ਰਸੋਈ 'ਚ ਰੱਖਣਾ ਬੀਬੀ ਭੈਣਾਂ ਨੇ ਉਹਨਾਂ ਵਾਸਤੇ ਆ, ਜਿਹਨੇ ਕਾਊਂਟਰ ਤੇ ਬਹਿ ਕੇ ਕੰਮ ਕਰਨਾ ਉਹਦੇ ਵਾਸਤੇ ਆ।
ਠੀਕ ਆ। ਕਿਵੇਂ
ਜਿੰਨਾ ਠੰਡਾ ਪਾਣੀ ਪਾਉਂਗੇ, ਬਰਫ਼ ਵਾਲਾ ਪਾਣੀ ਪਾਉਂਗੇ, ਉਨੀ ਠੰਡਾ ਹਵਾ ਆਊ ਜੀ।
ਪਾਣੀ ਪੈਂਦਾ ਬਈ, ਦੇਖ ਸਕਦੇ ਫੋਗ ਦੇਖ ਸਕਦੇ ਨਾ।
ਹੈਲੋ, ਆ ਦੇਖੋ, ਇਹਨੇ ਆਵਾਜ਼ ਵੀ ਬਦਲਣੀ ਹੈਗੀ। ਆ ਦੇਖੋ, ਇਹ ਹੈਲੋ ਹੈਲੋ ਬਿਨਾਂ ਇੱਕੋ ਤੋਂ ਹੋ ਗਿਆ।
ਹੂੰ, ਸਹੀ ਗੱਲ, ਬਿਨਾਂ ਇੱਕੋ ਤੋਂ ਹੋ ਗਿਆ।
ਸੋਨੂੰ ਜਦੋਂ ਅੱਖਾਂ ਲਾਈਟ ਪਊਗੀ, ਆਪਣਾ ਦਿਸਣੋਂ ਹਟ ਜਾਂਦਾ ਗਾ, ਠੀਕ ਹੈ ਨਾ?
ਸਹੀ ਗੱਲ ਆ।
ਇਹਦੇ ਨਾਲ ਤੁਹਾਨੂੰ ਇੰਨਾ ਕੁ ਆਈਡੀਆ ਹੋ ਜਾਊਗਾ ਵੀ ਸਾਹਮਣੇ ਇੱਕ ਤੁਹਾਨੂੰ ਪਤਾ ਲੱਗ ਜੂ ਕਿਹੜੀ ਗੱਡੀ ਆ ਰਹੀ ਹੈਗੀ, ਸਾਡੇ ਲੰਘਣ ਵਾਸਤੇ ਕਿੰਨਾ ਕੁ ਥਾਂ ਆ।
ਹਾਂ, ਸਹੀ ਗੱਲ ਆ। ਤਿੰਨ ਚਾਰ ਤਰ੍ਹਾਂ ਦੇ ਮਾਸਕ ਆ ਗਏ ਬਾਈ।
ਹੂੰ ਇਹ ਪ੍ਰੀਮੀਅਮ ਕੁਆਲਿਟੀ ਹੈ ਵੀਰੇ, ਹਲਕੀ 'ਚ ਨਹੀਂ ਆਉਂਦਾ ਇਹ, ਪ੍ਰੀਮੀਅਮ ਕੁਆਲਿਟੀ 'ਚ ਆਉਂਦਾ ਗਾ।
ਅੱਛਾ, ਠੀਕ ਆ।
ਇੱਕ ਹਲਕੀ 'ਚ ਆਉਂਦਾ ਗਾ, ਉਹ ਥੋੜ੍ਹਾ ਜਿਹਾ ਸਸਤਾ ਹੁੰਦਾ ਗਾ।
ਇਹ ਕਿੰਨੇ ਰੁਪਈਆਂ ਦੇ ਨੇ ਬਾਈ? ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਮੈਂ ਸਾਹ ਠੀਕ ਠਾਕ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਫੇਰ ਬਹੁਤ ਜ਼ਿਆਦਾ ਖਾਸ ਹੈਗੀ। ਅੱਜ ਆਪਾਂ ਫੇਰ ਪਹੁੰਚੇ ਹੋਏ ਹੈਗੇ ਬਾਈ ਲੌਂਗੋਵਾਲ ਦੇ ਵਿੱਚ ਹਰਮੇਸ਼ ਬਾਈ ਦੇ ਕੋਲੇ, ਤੇ ਤੁਹਾਨੂੰ ਪ੍ਰੋਡਕਟ ਦਿਖਾਵਾਂਗੇ ਬਾਈ ਤੁਹਾਡੇ ਘਰੇ ਕੰਮ ਆਉਣ ਵਾਲੇ ਤੇ ਆਨਲਾਈਨ ਤੋਂ ਵੀ ਸਸਤੇ। ਕੀ ਗੱਲਬਾਤ ਹੈਗੀ, ਕਿਹੜੇ ਕਿਹੜੇ ਪ੍ਰੋਡਕਟ ਨੇ, ਤੁਹਾਨੂੰ ਆਪਾਂ ਦਿਖਾਉਣੇ ਹੈਗੇ। ਤੇ ਹਰਮੇਸ਼ ਬਾਈ ਆਪਣੇ ਕੋਲੇ ਹੈਗਾ, ਦੇਖ ਸਕਦੇ ਹੋ ਆਪਦੀ ਨਿੱਕੀ ਜੀ ਦੁਕਾਨ ਲਾਈ ਬੈਠਾ ਹੈਗਾ ਆਪਦੇ ਘਰੇ, ਸਾਰੀ ਗੱਲਬਾਤ ਕਰ ਦਿਆਂਗੇ। ਹਰਮੇਸ਼ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਠੀਕ ਠਾਕ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ?
ਠੀਕ ਹੈ ਜੀ, ਵਧੀਆ ਜੀ। ਕਿਵੇਂ ਚੱਲ ਰਿਹਾ ਕੰਮ ਕਾਰ ਹਰਮੇਸ਼?
ਕੰਮ ਕਾਰ ਵੀਰੇ ਸਹੀ ਚੱਲੀ ਜਾਂਦਾ ਗਾ।
ਸਹੀ ਚੱਲੀ ਜਾਂਦਾ?
ਹਾਂ,
ਠੀਕ ਹੈ ਜੀ। ਅਸਰ ਤਾਂ ਨਹੀਂ ਪਿਆ ਕੋਈ ਜੰਗ ਦਾ ਯਾਰ?
ਪੈਂਦਾ ਵੀਰੇ, ਪੈਂਦਾ ਫਰਕ, ਫਰਕ ਤਾਂ ਪੈਂਦਾ, ਹਰ ਇੱਕ ਕੰਮ ਦੀ ਪੈਂਦਾ ਗਾ।
ਪੈਂਦਾ ਨਾ ਅਸਰ ਤਾਂ। ਚਲੋ ਠੀਕ ਹੈ ਜੀ।
ਹਾਂ, ਆਪਾਂ ਕਹਿੰਦੇ ਆ ਵੀ ਕੰਮ ਕੰਮ ਬਹੁਤ ਵਧੀਆ ਵੀਰੇ, ਬਹੁਤ ਵਧੀਆ ਰਿਸਪੌਂਸ ਆਇਆ ਗਾ ਆਪਣੇ।
ਕਿਵੇਂ ਰਿਹਾ ਆਪਣਾ ਕੰਮ ਬਾਈ ਪਿਛਲੀ ਵੀਡੀਓ ਨਾਲ, ਇਹ ਦੱਸ ਪਹਿਲਾਂ ਤਾਂ।
ਆਹ ਜਿਹੜੇ ਤੁਸੀਂ ਦੇਖ ਰਹੇ ਹੋਗੇ, ਦੋ ਫੈਨ ਜਾ ਰਹੇ ਨੇ ਜੀ।
ਠੀਕ ਹੈ ਜੀ। ਹਾਂਜੀ। ਅੱਛਾ,
ਇਹ ਰੋਟ ਆਰਡਰ ਰਾਤ ਹੀ ਆਏਗਾ, ਪਿੱਟੇ ਵੱਡ ਚੀਮਾ ਕਾਦੀਆਂ ਗੁਰਦਾਸਪੁਰ ਤੋਂ ਆਰਡਰ ਆ ਜੀ।
ਠੀਕ ਆ। ਗੁਰਦਾਸਪੁਰ ਜਾ ਰਿਹਾ ਆਰਡਰ ਹੈ?
ਇਹ ਵੀਰ ਬਾਹਰੋਂ ਸੀਗਾ, ਉਹਨੇ ਬਾਹਰੋਂ ਹੀ ਆਰਡਰ ਪਾਇਆ ਗਾ।
ਅੱਛਾ, ਠੀਕ ਆ।
ਹਾਂ, ਇਹ 'ਚ ਦੋ ਫੈਨ ਆ ਗਏ ਜੀ।
ਹੂੰ,
ਇਹ 'ਚ ਹੈਗਾ ਜੀ ਆਪਣਾ ਜਿਹੜਾ ਪ੍ਰੋਜੈਕਟਰ ਹੁੰਦਾ ਗਾ ਨਾ, ਹਾਂ, ਇਹ ਪ੍ਰੋਜੈਕਟਰ ਇਹ ਆਇਆ ਜੀ ਆਪਣਾ ਮੋਗੇ।
ਪ੍ਰੋਜੈਕਟਰ ਆ ਗਿਆ। ਠੀਕ ਹੈ, ਇਹ ਮੋਗੇ ਜਾ ਰਿਹਾ ਹੈਗਾ, ਐਨਕਾਂ ਆ ਗਿਆ।
ਆਹ ਆਪਣੀਆਂ ਆ ਗਈਆਂ ਐਨਕਾਂ ਜੀ, ਜਿਹੜੀਆਂ ਆਪਣੇ ਐਚ ਡੀ ਵਿਜ਼ਨ ਵਾਲੀਆਂ ਨੇਗੀਆਂ, ਇਹ ਜਾ ਰਹੀਆਂ ਨੇਗੀਆਂ।
ਠੀਕ, ਹਾਂ, ਲੈ ਵੀ ਦੇਖ ਸਕਦੇ ਹੋ, ਯਾਨੀ ਕਿ ਕੁੱਲ ਮਿਲਾ ਕੇ ਵੀ ਓਕੇ ਆ ਕੰਮ।
ਅਤੇ ਬਾਕੀ ਤੁਸੀਂ ਪਏ ਰਹੋ। ਹਾਂਜੀ ਹਾਂ, ਚੱਲੀ ਜਾਂਦਾ। ਬਾਕੀ ਹਜੇ ਆਰਡਰ ਆਪਣੇ ਪੈਕ ਕਰਨ ਵਾਲੇ ਕੁਛ ਰਹਿੰਦੇ ਹੈਗੇ, ਦੁਪਹਿਰ ਤੱਕ ਆਪਾਂ ਜਮ੍ਹਾਂ ਕਰਵਾ ਆਵਾਂਗੇ।
ਹਾਂ, ਠੀਕ ਹੈ ਜੀ। ਲੈ ਵੀ ਪਹਿਲਾਂ ਆਪਾਂ ਗੱਲਬਾਤ ਕਰ ਦਾਂਗੇ ਉਹ ਗਲਾਸ ਜੇ ਦੀ, ਉਹ ਬਈ ਕਿਵੇਂ ਆਏਗਾ? ਕੋਈ ਨਵਾਂ ਆਇਆ ਪ੍ਰੋਡਕਟ ਗਲਾਸ ਜਾਂ ਕੋਈ ਇਹ?
ਕਿਹੜਾ ਵੀਰੇ? ਉਹ ਉਹ ਪਾਈਪ ਜਾ ਇਹ ਵੀਰੇ ਉਹੀ ਹੈਗਾ ਆਪਣਾ ਜਿਹੜਾ ਪਿਛਲੀ ਵਾਰ ਵਿਖਾਇਆ ਸੀ ਪ੍ਰੋਜੈਕਟਰ।
ਆ ਉਹ ਵੱਡਾ ਗਲਾਸ ਪੈਪ ਜਾਂ ਪ੍ਰੋਜੈਕਟਰ ਹੈ, ਮਾਂ ਕਿਤੇ ਕੋਈ ਪੈਪ ਜਾਂ ਕੋਈ ਗਲਾਸ।
ਇਹ ਸਮਾਰਟ ਪ੍ਰੋਜੈਕਟਰ ਹੁੰਦਾ ਵੀਰੇ।
ਅੱਛਾ,
ਹਾਂ, ਇਹ ਜਿਵੇਂ ਐਂਡਰੋਇਡ ਆਪਣੀ ਐਲ ਸੀ ਡੀ ਹੈਗੀ, ਉੱਦਾਂ ਵਰਕ ਕਰੂਗਾ।
ਹੂੰ,
ਆਪਣੀ ਹੈਗੀ H D M I lead ਲੱਗਦੀ ਹੈ ਇਹ 'ਚ, ਲੈਪਟਾਪ ਨਾਲ ਕਨੈਕਟ ਕਰਨਾ, ਅਤੇ ਆਪਣੀ ਆਕਸ ਲੀਡ ਲੱਗਦੀ ਹੈਗੀ, ਯੂ ਐਸ ਬੀ ਲੱਗਦੀ ਹੈ ਜੀ।
ਠੀਕ ਆ। ਹੂੰ, ਠੀਕ ਆ। ਹਾਂ, ਠੀਕ ਆ।
ਇਨਬਿਲਡ ਇਹ 'ਚ ਸਪੀਕਰ ਹੈਗਾ, ਆਹ ਪਾਵਰ ਵਾਲਾ ਬਟਨ ਆ ਗਿਆ, ਅਤੇ ਨਾਲ ਇਹਦੇ ਆ ਜਾਂਦਾ ਜੀ ਰਿਮੋਟ, ਨਾਲ ਰਿਮੋਟ ਆ ਜਾਂਦਾ ਜੀ।
ਲੈ ਵੀ ਨਾਲ ਰਿਮੋਟ ਆ ਨਾ, ਲੈ ਵੀ ਦੇਖ ਸਕਦੇ ਹੋ ਕਿ ਦਿਖਾਈ। ਲੈ ਵੀ ਐਡਾ ਕਾ ਤੇ ਹਲਕਾ ਵੀ ਆ ਨਾ, ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ,
ਠੀਕ ਹੈ ਜੀ। ਕੁਆਲਿਟੀ ਕਿਵੇਂ ਆ ਰਮੇਸ਼ ਬਾਈ ਇਹਦੀ?
ਕੁਆਲਿਟੀ ਵੀਰੇ ਐਚ ਡੀ 'ਚ ਆਉਂਦਾ ਇਹ, ਫੋਰ ਕੇ ਵੀਡੀਓ ਨੂੰ ਵਧੀਆ ਸਪੋਰਟ ਕਰਦਾ ਗਾ।
ਅੱਛਾ, ਠੀਕ ਹੈ ਜੀ।
ਹਾਂ, ਐਚ ਡੀ ਵਿਜ਼ਨ 'ਚ ਆਉਂਦਾ ਇਹ, ਮਤਲਬ ਫੋਰ ਕੇ ਕੁਆਲਿਟੀ ਜਿਹੜੀ ਵੀਡੀਓ ਪੂਰੀ ਵਧੀਆ ਚੱਲੂਗੀ।
ਹੂੰ, ਪੂਰੀ ਵਧੀਆ ਚੱਲੂਗੀ।
ਸਕਰੀਨ ਦਾ ਸਾਈਜ਼ ਇਹਦਾ ਹੋ ਜਾਂਦਾ ਗਾ ਪੈਂਹਠ ਸੱਤਰ ਇੰਚ ਤੋਂ ਵੀ ਵੱਡਾ ਹੋ ਜਾਂਦਾ ਗਾ।
ਹੂੰ, ਠੀਕ ਆ।
ਹਾਂ, ਬਾਕੀ ਇਹਦੀ ਜਿਹੜੇ ਦਾ ਕੰਟਰਾਸਟ ਸੈੱਟ ਕਰਨਾ ਹੁੰਦਾ ਗਾ, ਆਹ ਲੈਂਸ ਇਹਦਾ ਬਾਹਰ ਨਿਕਲਦਾ, ਇਹ ਤੋਂ ਸੈੱਟ ਕਰਨਾ ਪੈਂਦਾ ਹੈ।
ਹੂੰ, ਲੈ ਮਿੱਤਰੋ, ਦੇਖ ਸਕਦੇ ਹੋ, ਯਾਨੀ ਕਿ ਚੰਗੀ ਕੁਆਲਿਟੀ ਬਣਦੀ ਹੈ ਇਹਦੀ ਵੀ।
ਹੂੰ
ਬਾਕੀ ਤੁਹਾਨੂੰ ਆਪਾਂ ਦਿਖਾਵਾਂਗੇ ਵਿੱਚ ਚੱਲਦਾ, ਉਹ ਵੀ ਤੁਸੀਂ ਦੇਖ ਲਿਓ।
ਹਾਂਜੀ।
ਇਹ ਕਿੰਨੇ ਰੁਪਏ ਦਾ ਕਰਤਾ ਹੁਣ ਬਈ ਆਪਾਂ?
ਇਹ ਵੀਰੇ ਜਦੋਂ ਆਪਣੇ ਸ਼ੁਰੂ ਸ਼ੁਰੂ 'ਚ ਸ਼ੁਰੂ ਲਿਆਂਦਾ ਸੀਗਾ, ਉਦੋਂ ਆਪਾਂ ਨੂੰ ਵਧੀਆ ਕੋਸਟਲੀ ਪੈਂਦਾ ਸੀਗਾ, ਆਪਾਂ ਉਸ ਹਿਸਾਬ ਨਾਲ ਰੇਟ ਰੱਖਿਆ ਹੋਇਆ ਸੀਗਾ।
ਹੂੰ ਹਾਂ, ਠੀਕ ਆ।
ਪਰ ਜਿਹੜਾ ਅੱਜ ਦਾ ਰੇਟ ਹੈਗਾ ਉਹ ਇਸ ਟਾਈਮ ਸਿਰਫ ਆਪਾਂ ਬੱਤੀ ਸੌ ਦੇ ਵਿੱਚ ਪਹੁੰਚ ਕਰਦੇ ਹੁੰਦੇ ਹੈਗੇ।
ਉਦੋਂ ਕਿੰਨੇ ਦਾ ਸੀਗਾ?
ਉਦੋਂ ਚਾਰ ਹਜ਼ਾਰ ਰੁਪਏ ਦਾ ਸੀ ਵੀਰੇ।
ਲੈ ਵੀ ਮਿੱਤਰੋ, ਤੇ ਹੂੰ
ਜਿਵੇਂ ਜਿਵੇਂ ਆਪਾਂ ਨੂੰ ਰੇਟ ਵੱਧਦਾ ਹੈਗਾ, ਵੱਧ ਆਉਂਦਾ, ਆਪਾਂ ਉਸ ਹਿਸਾਬ ਨਾਲ ਰੇਟ ਲਾਉਣਾ, ਜੇ ਘੱਟ ਆਉਂਦਾ ਤਾਂ ਘਟਾ ਦੇਣਾ ਹੈਗੇ ਆਪਾਂ ਆਪਦੀ।
ਸਹੀ ਗੱਲ ਆ, ਡਿਪੈਂਡ ਕਰਦਾ ਵੀ ਆਪਾਂ ਨੂੰ ਅੱਗੋਂ ਕਿਵੇਂ ਆ ਰਿਹਾ ਹੈਗਾ।
ਹਾਂ, ਕੋਈ ਕਿਸੇ ਵੀ ਪ੍ਰੋਡਕਟ 'ਚ ਹੈਗਾ, ਹਾਂ ਐਵੇਂ ਹੁੰਦਾ ਗਾ।
ਹਾਂ ਹਾਂ, ਠੀਕ ਆ,
ਅਤੇ ਬਾਕੀ ਬੱਤੀ ਸੌ ਦੇ ਵਿੱਚ ਜਿਹੜਾ ਆਪਣਾ ਪੇਡ ਆਰਡਰ ਹੁੰਦਾ, ਉਹ ਬੱਤੀ ਸੌ 'ਚ ਪਹੁੰਚ ਹੋ ਜਾਂਦੀ ਹੈਗੀ।
ਠੀਕ ਆ।
ਜੇ ਅਗਲਾ ਕੈਸ਼ ਔਨ ਡਿਲੀਵਰੀ ਕਰਦਾ ਗਾ, ਕੈਸ਼ ਔਨ ਡਿਲੀਵਰੀ 'ਚ ਆਪਾਂ ਦੋ ਕੁ ਸੌ ਰੁਪਏ ਐਡਵਾਂਸ ਲੈਂਦੇ ਹੁੰਦੇ ਹੈਗੇ, ਅਤੇ ਮਗਰ ਰਹਿ ਜਾਂਦਾ ਤਿੰਨ ਹਜ਼ਾਰ ਰੁਪਈਆ।
ਅੱਛਾ। ਹੂੰ
ਤਿੰਨ ਹਜ਼ਾਰ ਰੁਪਏ 'ਤੇ ਯਾਨੀ ਕਿ ਮੰਨ ਕੇ ਚੱਲੋ ਤਿੰਨ ਹਜ਼ਾਰ 'ਤੇ ਡੇਢ ਸੌ ਰੁਪਏ ਖਰਚਾ ਆਉਂਦਾ, ਯਾਨੀ ਸੌ ਰੁਪਏ ਮਗਰ ਪੰਜ ਕੁ ਰੁਪਏ ਖਰਚ ਆਉਂਦਾ ਗਾ। ਉਹ ਡਾਕ ਰਾਹੀਂ ਹੁੰਦਾ, ਬੀ ਪੀ ਕਹਿੰਦੇ ਨੇ ਉਹਨੂੰ, ਵੈਲਿਊ ਪ੍ਰਾਈਸ ਪੋਸਟ।
ਠੀਕ ਆ, ਠੀਕ ਆ, ਠੀਕ ਆ।
ਉਹਦੇ ਖਰਚਾ ਵੱਖਰਾ ਪੈ ਜਾਂਦਾ। ਜਿਹੜਾ ਪੇਡ ਆਰਡਰ ਲਾ ਜਾਂਦਾ ਉਹਦੇ ਆਪਣੇ ਸ਼ਿਪਿੰਗ ਫਰੀ ਹੁੰਦੀ, ਉਹਦਾ ਕੋਈ ਖਰਚਾ ਨਹੀਂ ਹੁੰਦਾ ਜੀ।
ਹੂੰ ਉਹ ਤੇ ਫ੍ਰੀ ਹੁੰਦੇ ਸੀ।
ਹਾਂਜੀ
ਠੀਕ ਹੈ ਜੀ। ਲੈ ਲੈ ਵੀ ਮਿੱਤਰੋ, ਇਹ ਹੈ ਜੀ ਬੱਤੀ ਸੌ ਰੁਪਏ ਦਾ ਤੇ ਕੁਆਲਿਟੀ ਚੰਗੀ ਹੈਗੀ, ਇਹ ਵੀ ਤੁਸੀਂ ਮੰਗਵਾ ਸਕਦੇ ਹੋ।
ਹਾਂਜੀ ਹਾਂਜੀ।
ਤੇ ਅਗਲੀ ਗੱਲਬਾਤ ਕਰਦੇ ਆ ਪੱਖਿਆਂ ਦੀ।
ਇਹ ਵੀਰੇ ਆ ਜਾਂਦਾ ਮਿਸਟ ਫੈਨ।
ਹਾਂਜੀ।
ਅਗਲਾ ਕਹਿੰਦਾ ਵੀ ਬਾਹਲਾ ਵੱਡਾ ਕੂਲਰ ਨਹੀਂ ਹੁੰਦਾ, ਇਹ ਮਿਸਟ ਫੈਨ ਹੁੰਦਾ। ਮਤਲਬ ਜਿਹਨੇ ਬੈ ਡੇਢ ਦੋ ਮੀਟਰ 'ਚ ਬਹਿ ਕੇ ਕੰਮ ਕਰਨਾ ਗਾ ਉਹਦੇ ਵਾਸਤੇ ਆ, ਰਸੋਈ 'ਚ ਰੱਖਣਾ ਬੀਬੀ ਭੈਣਾਂ ਨੇ ਉਹਨਾਂ ਵਾਸਤੇ ਆ, ਜਿਹਨੇ ਕਾਊਂਟਰ 'ਤੇ ਬਹਿ ਕੇ ਕੰਮ ਕਰਨਾ ਉਹਦੇ ਵਾਸਤੇ ਆ।
ਹੂੰ ਠੀਕ ਆ। ਕਿਵੇਂ ਕੰਮ ਕਿਵੇਂ ਕਰਦਾ ਬਈ ਇਹ?
ਆਏਗਾ ਵੀਰੇ, ਇਹਨੂੰ ਤੁਸੀਂ ਹੈ ਨਾ ਪਾਵਰ ਬੈਂਕ 'ਤੇ ਵੀ ਲਗਾ ਸਕਦੇ ਹੋਗੇ ਜਾਂ ਅਡੈਪਟਰ ਨਾਲ ਨਾਲ ਲੀਡ ਹੁੰਦੀ ਹੈਗੀ, ਮੋਬਾਈਲ ਦਾ ਅਡੈਪਟਰ ਲਾ ਕੇ ਚਲਾ ਸਕਦੇ ਹੋਗੇ।
ਹਾਂਜੀ, ਅਡੈਪਟਰ ਨਾਲ। ਠੀਕ ਆ।
ਤਿੰਨ ਸਪੀਡਾਂ ਹੁੰਦੀਆਂ ਨੇ ਇਹਦੀਆਂ ਜੀ। ਅਤੇ ਹਾਂ, ਹਵਾ ਇਹਦੀ ਵਧੀਆ ਵੀਰ।
ਲੈ ਮਿੱਤਰੋ, ਦੇਖ ਵੀ ਹਵਾ ਬਹੁਤ ਆ ਨਾ ਯਾਰ।
ਪਹਿਲਾਂ ਨਾਲੋਂ ਜਿਹੜਾ ਜਿਹੜਾ ਪਹਿ ਹਾਂ ਪਹਿਲਾਂ ਨਾਲੋਂ ਫਰਕ ਹੈਗਾ।
ਪਹਿਲਾਂ ਵਾਲਾ ਨਹੀਂ ਇੰਨਾ ਵਧੀਆ ਸੀ ਨਾ ਯਾਰ। ਹਾਂ,
ਅਤੇ ਆ ਇਹਦੀ ਫੌਗ ਸਿਸਟਮ ਆ ਜੀ।
ਲੈ ਮਿੱਤਰੋ, ਤੁਹਾਨੂੰ ਸ਼ਾਇਦ ਦਿਖਦੀ ਹੋਵੇ ਵਿੱਚ, ਹਾਂ ਵੀ ਦੇਰੀ ਹੈਗੀ।
ਲਓ ਜੀ, ਪੂਰੀ ਠੰਡੀ, ਜਿੰਨਾ ਠੰਡਾ ਪਾਣੀ ਪਾਉਂਗੇ, ਬਰਫ ਵਾਲਾ ਪਾਣੀ ਪਾਉਂਗੇ, ਉਨੀ ਠੰਡਾ ਹਵਾ ਆਊ ਜੀ।
ਪਾਣੀ ਪੈਂਦਾ ਬਈ, ਦੇਖ ਸਕਦੇ ਫੋਗ ਦੇਖ ਸਕਦੇ ਨਾ, ਪੂਰੀ ਠੰਡੀ ਹਵਾ ਆ ਰਹੀ ਹੈਗੀ।
ਹਾਂ
ਮੈਂ ਲਗਭਗ ਇਹ ਤੋਂ ਬੈਠਾਂਗਾ ਜੀ ਮੀਟਰ ਵਾਂਗੂ ਦੂਰ।
ਹਾਂ, ਵਿੱਚ ਇਹਦੇ ਲਾਈਟਾਂ ਆ ਜਾਂਦੇ ਨੇ ਇੱਥੋਂ, ਅਤੇ ਆਹ ਟਾਈਮਰ ਲੱਗ ਜਾਂਦਾ ਇੱਕ ਘੰਟੇ, ਦੋ ਘੰਟੇ, ਤਿੰਨ ਘੰਟੇ।
ਹੂੰ ਹਾਂ, ਤਿੰਨ, ਅੱਛਾ ਠੀਕ ਆ, ਆਟੋਮੈਟਿਕ ਬੰਦ ਹੋ ਜਾਂਦਾ।
ਹਾਂ, ਜਿਹਨੇ ਬੈ ਹਾਂ ਜਿਹਨੇ ਰਸੋਈ 'ਚ ਕੰਮ ਕਰਨਾ ਜਾਂ ਖੜ੍ਹ ਕੇ ਬੈਠ ਕੇ ਆਪਦੇ ਕਾਊਂਟਰ 'ਤੇ ਕੰਮ ਕਰਨਾ, ਉਹਦੇ ਵਾਸਤੇ ਵਧੀਆ ਬਈ। ਜਿਵੇਂ ਆਪਣੇ ਬਲੈਰੋ ਗੱਡੀ ਵਾਲੇ ਵੀਰ ਲੈ ਕੇ ਗਏ ਨੇਗੇ, ਉਹ ਕਹਿੰਦੇ ਬਈ ਜਿਵੇਂ ਤੁਸੀਂ ਕਿਤੇ ਵਗ ਗਏ ਹੈ ਨਾ, ਖੜ੍ਹਨਾ ਪੈਂਦਾ ਗਾ, ਗੱਡੀ ਨਹੀਂ ਕਹਿੰਦਾ ਏ ਸੀ ਚਲਾ ਕੇ ਰੱਖਣਾ ਪੈਂਦਾ ਗਾ।
ਸਹੀ ਗੱਲ ਆ ਨਾ। ਹੂੰ ਹੂੰ
ਇਹ ਕਹਿੰਦਾ ਅਸੀਂ ਤਾਂ ਚਲਾ ਕੇ ਤਾਂ ਧਰ ਲੈਂਦੇ ਵਧੀਆ ਠੰਡਾ ਠੰਡੀ ਹਵਾ ਆਈ ਜਾਂਦੀ ਹੈਗਾ, ਕਹਿੰਦਾ ਤੇਲ ਦਾ ਖਰਚਾ ਘੱਟ ਜਾਂਦਾ ਸਾਡਾ, ਐਂ ਹੈਗਾ।
ਸਹੀ ਗੱਲ ਆ। ਹੂੰ ਸਹੀ ਗੱਲ ਆ ਬਈ। ਦੇਖ ਸਕਦੇ ਹੋ ਮਿੱਤਰੋ, ਇਹ ਕਿੰਨੇ ਰੁਪਈਆਂ ਦਾ ਬਈ ਇਹ?
ਆ ਇਹ ਵੀਰੇ ਵਧੀਆ ਕੁਆਲਿਟੀ 'ਚ ਆਇਆ, ਪਹਿਲਾਂ ਇਹਦੀ ਉਹ ਥੋੜ੍ਹਾ ਹਲਕੀ ਕੁਆਲਿਟੀ 'ਚ ਆਇਆ ਸੀਗਾ।
ਠੀਕ ਆ।
ਇਹ ਹੈਗਾ ਸਾਢੇ ਕੁ ਪੰਜ ਸੌ ਦਾ ਵੀਰੇ।
ਲੈ ਵੀ ਸਾਢੇ ਪੰਜ ਸੌ ਰੁਪਏ ਦਾ ਦੇਖ ਸਕਦੇ ਹੋ ਮਿੱਤਰੋ, ਬਹੁਤ ਚੰਗਾ ਹੈਗਾ। ਤੇ ਹਵਾ ਤੁਸੀਂ ਦੇਖ ਸਕਦੇ ਹੋ, ਇਹ ਨੋਵੋ ਕੰਪਨੀ ਦਾ ਆ ਗਿਆ ਹੈ।
ਹਾਂ, ਇਹ ਨੋਵਾ ਕੋ ਇਹ ਨੋਵਾ ਕੰਪਨੀ 'ਚ ਆਇਆ ਸੀਗਾ। ਹਾਂਜੀ, ਆਹ ਤੁਸੀਂ ਦੇਖ ਲਓਗੇ, ਨੋਵਾ ਦਾ ਆਇਆ।
ਲੈ ਵੀ, ਲੈ ਵੀ ਇਹ ਕੰਪਨੀ ਦਾ ਦੇਖ ਸਕਦੇ ਹੋ, ਵਧੀਆ ਬਈ ਹਵਾ।
ਹਾਂ
ਇਹੋ ਜਿਹੀ ਗੱਲ ਨਹੀਂ, ਪਹਿਲਾਂ ਵਾਲੀ ਦੀ ਇੰਨੀ ਹਵਾ ਨਹੀਂ ਹੈਗੀ ਸੀਗੀ, ਲੇਕਿਨ ਬਈ ਇਹਦੀ ਹਵਾ ਚੰਗੀ ਆ।
ਹਾਂ, ਇਹਦੀ ਚੰਗੀ ਹਵਾ।
ਸਿਰਫ ਸਾਢੇ ਪੰਜ ਸੌ ਰੁਪਏ ਦਾ ਬਈ। ਤੇ ਅੱਗੇ ਆਪਾਂ ਉਹ ਦਿਖਾਉਣਾ ਹੈਗਾ ਸਪੀਕਰ ਜਵਾਕਾਂ ਵਾਲੇ।
ਹਾਂਜੀ, ਇਹ ਜਵਾਕਾਂ ਵਾਲੇ ਸਪੀਕਰ ਜਿਹੇ ਹੁੰਦੇ ਬਈ, ਜਿਵੇਂ ਖੇਡ ਲਾਉਣਾ ਜਵਾਕਾਂ ਨੂੰ ਹਨਾ। ਇਹ ਆਪਾਂ ਨੇ ਪਹਿਲਾਂ ਪੰਜਾਹ ਪੀਸ ਆਈ ਸੀਗੇ, ਆਪਣੇ ਕੋਲੇ ਕੱਲ੍ਹ ਸਟਾਕ ਆਊਟ ਹੋ ਗਿਆ ਸੀਗਾ, ਕੱਲ੍ਹ ਨੂੰ ਆਪਣੇ ਕੋਲੇ ਹੋਰ ਮਾਲ ਆ ਗਿਆ।
ਸਹੀ ਗੱਲ ਆ ਬਈ। ਹੂੰ ਠੀਕ ਆ, ਠੀਕ ਆ। ਇਹ ਬੰਦ ਹੋ ਗਿਆ, ਔਨ ਪਿਆ ਸੀਗਾ।
ਹਾਂ, ਇਹ ਬੰਦ ਹੋ ਗਿਆ, ਫਿਰ ਚਲਾਉਣਾ ਜੀ।
ਲੈ ਵੀ ਮਿੱਤਰੋ।
ਹੈਲੋ, ਆ ਦੇਖੋ, ਇਹਨੇ ਆਵਾਜ਼ ਵੀ ਬਦਲਣੀ ਹੈਗੀ। ਆ ਦੇਖੋ ਇਹ
ਹੂੰ
ਹੈਲੋ ਹੈਲੋ, ਬਿਨਾਂ ਇੱਕੋ ਤੋਂ ਹੋ ਗਿਆ।
ਸਹੀ ਗੱਲ ਹੈ, ਬਿਨਾਂ ਇੱਕੋ ਤੋਂ ਹੋ ਗਿਆ।
ਹੈਲੋ, ਆ ਜਵਾਕਾਂ ਵਾਲੀ ਆਵਾਜ਼ ਆ ਜੂਗੀ, ਜਵਾਕਾਂ ਵਾਲੀ ਆਵਾਜ਼ ਆ ਜਾਊਗੀ,
ਇਹ ਜਵਾਕਾਂ ਵਾਲੀ ਆਵਾਜ਼ ਹੋਈ। ਹਾਂ,
ਇਹਦੇ ਬਾਅਦ ਭਾਰੀ ਆਵਾਜ਼ ਹੋ ਜੂ।
ਇਹ ਬੰਦੇ ਵਾਲੀ ਹੋ ਜੂ।
ਹੈਲੋ, ਉਹ ਜਿਹੜਾ ਖਬਰਾਂ ਨਹੀਂ ਸੁਣਾਉਂਦਾ ਹੁੰਦਾ ਹੈਗਾ ਦੂਰਦਰਸ਼ਨ 'ਤੇ, ਉਹਦੇ ਵਾਲੀ ਆਵਾਜ਼ ਹੋ ਗਈ।
ਸਹੀ ਗੱਲ ਹੈ, ਦੂਰਦਰਸ਼ਨ ਵਾਲਾ ਬਣ ਗਿਆ ਬਈ।
ਹਾਂਜੀ,
ਇਹ ਕਿੰਨੇ ਰੁਪਏ ਦਾ ਰਮੇਸ਼?
ਆ ਦੇਖੋ, ਇਹਦੇ ਵੀ ਜਵਾਕਾਂ ਜਮਾਂ ਪਿਓਰ ਜਵਾਕਾਂ ਵਾਲੀ ਜਵਾ ਆਵਾਜ਼ ਆ ਗਈ।
ਪਿਓਰ ਜਵਾਕਾਂ ਵਾਲੀ।
ਹਾਂ, ਇਹ ਸਿਰਫ ਵੀਰੇ ਜੇ ਕੋਈ ਆਪਾਂ ਬਾਈ ਹੈਂਡ ਲੈ ਕੇ ਆਉਂਦਾ ਸਾਢੇ ਕੁ ਤਿੰਨ ਸੌ ਦਾ ਗਾ, ਅਤੇ ਭੇਜਣ ਦਾ ਖਰਚਾ ਇਹਦੇ ਪੰਜਾਹ ਸੱਠ ਸੱਠ ਕੁ ਰੁਪਏ ਐਕਸਟਰਾ ਪੈਂਦੇ ਨੇਗੇ।
ਹਾਂ ਹਾਂ ਜੀ, ਪੰਜਾਹ ਸੱਠ। ਠੀਕ ਆ, ਜਾਣੀ ਕਿ ਆਪਾਂ ਨੂੰ ਪੈ ਜੂਗਾ ਜੀ ਚਾਰ ਸੌ ਦਸ ਪੰਦਰਾਂ ਰੁਪਏ ਦਾ।
ਹਾਂ, ਬਸ ਚਾਰ ਸੌ, ਹਾਂ ਬਸ ਇਹ, ਹਾਂ ਹਾਂ ਹਾਂ।
ਲੈ ਵੀ ਚਾਰ ਸੌ ਰੁਪਏ ਦਾ ਪੈ ਜੂ ਜਾਣੀ ਕਿ, ਹੈ ਨਾ।
ਇਹਨਾਂ ਦੇ ਆਪਾਂ ਆਰਡਰ ਜਿਹੜੇ ਪ੍ਰੀਪੇਡ ਹੁੰਦੇ ਨੇਗੇ, ਇਹਦੇ ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਹੈਗੀ, ਇਹ ਵੱਡੇ ਵੱਡੇ 'ਤੇ ਹੋ ਜਾਂਦੀ ਹੈਗੀ, ਕਿਉਂਕਿ ਆਪਣੇ ਕੋਲ ਦੇਖੋ ਹੈ ਨਾ ਜਿੰਨੀ ਕੁ ਅਮਾਊਂਟ ਹੁੰਦੀ ਹੈ ਪੋਸ ਨਾਲ ਹੀ ਅੱਗੇ ਕੰਮ ਚੱਲਣਾ ਹੁੰਦਾ, ਉਸ ਨਾਲ ਸਮਾਨ ਲਿਆਉਣਾ ਹੁੰਦਾ, ਇਹ ਸਿਸਟਮ ਹੁੰਦਾ ਗਾ।
ਅੱਛਾ, ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ ਹੈ। ਠੀਕ ਆ। ਹੂੰ, ਸਹੀ ਗੱਲ, ਸਹੀ ਗੱਲ। ਤੇ ਅੱਗੇ ਬਈ ਆ ਐਨਕਾਂ ਆ ਗਈਆਂ ਨਾ ਜੀ।
ਇਹਨਾਂ ਦਾ ਰਿਸਪੌਂਸ ਆ ਬਈ ਆਪਾਂ ਨੂੰ ਬਹੁਤ ਵਧੀਆ ਮਿਲਿਆ ਹੈਗਾ, ਬਹੁਤ ਵਧੀਆ ਤਕੜਾ।
ਅੱਛਾ ਜੀ, ਕਾਰਨ ਕੀ ਹੈ ਬਈ ਇਹਦਾ?
ਕਾਰਨ ਜਿਹੜੇ ਵੀਰ ਸਾਡੇ ਗੱਡੀ ਚਲਾਉਂਦੇ ਨੇ ਜਾਂ ਮੋਟਰਸਾਈਕਲ ਚਲਾਉਂਦੇ ਨੇ, ਰਾਤ ਨੂੰ ਜਾਂਦੇ ਨੇ, ਡਰਾਈਵ ਕਰਦੇ ਨੇਗੇ, ਅਤੇ ਅੱਖਾਂ 'ਚ ਲਾਈਟ ਬਹੁਤ ਪੈਂਦੀ ਹੈ ਵੀਰੇ, ਉਹ ਤੋਂ ਇਹ ਸੱਤਰ ਅੱਸੀ ਪਰਸੈਂਟ ਨਿਜਾਤ ਦਵਾਉਂਦੀ ਹੈਗੀ।
ਹੂੰ ਹੂੰ ਠੀਕ ਆ। ਅੱਛਾ ਜੀ।
ਹਾਂ, ਇਹ ਨਾਈਟ ਵਿਜ਼ਨ ਵਾਲੀ ਆ ਜਾਂਦੀ ਜੀ, ਸੈੱਟ ਹੁੰਦਾ ਗਾ, ਅਤੇ ਆ ਜਾਂਦੀ ਹੈ ਦਿਨ ਵਾਲੀ, ਇਹ ਧੁੱਪ ਵਾਸਤੇ।
ਹੂੰ, ਠੀਕ ਆ। ਦਿਨ ਵਾਲੀ ਆ ਗਿਆ, ਦੋ ਤਰ੍ਹਾਂ ਦੀ ਆ ਗਈਆਂ।
ਦੋ ਤਰ੍ਹਾਂ ਦੇ ਆਉਂਦੇ, ਸੈੱਟ ਆਉਂਦਾ ਦੋਨਾਂ ਦਾ।
ਠੀਕ ਆ।
ਕੁਆਲਿਟੀ ਤੁਸੀਂ ਦੇਖ ਸਕਦੇ ਹੋਗੇ, ਵਧੀਆ ਚੰਗੀ ਕੁਆਲਿਟੀ ਹੈਗੀ।
ਕੁਆਲਿਟੀ ਬਹੁਤ ਚੰਗੀ ਕੁਆਲਿਟੀ ਆ ਨਾ। ਸਹੀ ਗੱਲ ਹੈਗੀ, ਉੱਦਾਂ ਲਾ ਕੇ ਰੱਖਣੀ ਨੂੰ ਉੱਦਾਂ ਵੀ ਸੋਹਣੀ ਲੱਗਦੀ ਆ ਰਹੀ ਗੱਲ।
ਹੈਲੋ, ਹਾਂ, ਇਹਦਾ ਤਾਂ ਇਹਦਾ ਫਾਇਦਾ ਇਹ ਹੈਗਾ, ਜਦੋਂ ਤੁਸੀਂ ਸਮਝ ਲਓ ਰਾਤ ਨੂੰ ਡਰਾਈਵ ਕਰਦੇ ਹੈਗੇ, ਅੱਖਾਂ 'ਚ ਲਾਈਟ ਪੈਂਦੀ ਹੈਗੀ, ਇਹ ਤੁਹਾਨੂੰ ਜਦੋਂ ਅੱਖਾਂ 'ਚ ਲਾਈਟ ਪਊਗੀ ਆਪਣਾ ਦਿਸਣੋਂ ਹਟ ਜਾਂਦਾ ਗਾ, ਠੀਕ ਹੈ ਨਾ।
ਹਾਂਜੀ। ਹਾਂ ਜੀ। ਹੂੰ, ਸਹੀ ਗੱਲ ਆ।
ਇਹਦੇ ਨਾਲ ਤੁਹਾਨੂੰ ਇੰਨਾ ਕੁ ਆਈਡੀਆ ਹੋ ਜਾਊਗਾ ਵੀ ਸਾਹਮਣੇ ਇੱਕ ਤੁਹਾਨੂੰ ਪਤਾ ਲੱਗ ਜੂ ਕਿਹੜੀ ਗੱਡੀ ਆ ਰਹੀ ਹੈਗੀ, ਸਾਡੇ ਲੰਘਣ ਵਾਸਤੇ ਕਿੰਨਾ ਕੁ ਥਾਂ ਆ, ਇੰਨਾ ਪਤਾ ਲੱਗ ਜੂ।
ਹੂੰ, ਹਾਂ ਸਹੀ ਗੱਲ ਆ। ਸਹੀ ਗੱਲ ਆ, ਇੰਨੀ ਬਹੁਤ ਹੁੰਦਾ ਨਾ ਬਈ।
ਹਾਂ, ਇਹ ਚੀਜ਼ ਉਹਦੀ ਚੀਜ਼ ਬਹੁਤ ਵਧੀਆ ਬੈਸਟ ਹੈਗੀ। ਅਤੇ ਆਪਾਂ ਨੂੰ ਜਿਹਦੇ ਜਿਹੜੇ ਰਿਜ਼ਲਟ ਨੇ ਆਪਣੇ ਡਰਾਈਵਰ ਵੀਰ ਬੋਲੇ ਕਿੰਨੇ ਵਧੀਆ ਰਿਜ਼ਲਟ ਦਿੱਤਾ, ਕਹਿੰਦੇ ਹਾਂ ਯਾਰ ਆਪਾਂ ਨੂੰ ਵਧੀਆ ਰਿਸਪੋਂਸ ਦਿੱਤਾ ਵੀ ਹਾਂ ਕੰਮ ਕਰਦਾ ਵਧੀਆ।
ਹਾਂ। ਹੂੰ, ਠੀਕ। ਆਹਾ ਬਈ, ਇਹ ਕਿੱਥੇ ਕੰਮ ਆਉਂਦੀ ਹੈਗੀ ਬਲੈਕ ਵਾਲੀ?
ਇਹ ਧੁੱਪ ਵਾਸਤੇ ਬਈ, ਹਾਂ ਦਿਨ ਵਾਸਤੇ ਹੈਗੀ, ਧੁੱਪ ਨਹੀਂ ਪੈਂਦੀ ਇਹਨਾਂ 'ਚ।
ਦਿਨ ਵਾਸਤੇ ਆਏ ਲੈ ਵੀ, ਇਹ ਦਿਨ ਆਏ ਡੇ ਨਾਈਟ 'ਚ ਆ ਗਿਆ ਬਈ, ਹਨਾ ਇਹ।
ਹਾਂ, ਡੇ ਨਾਈਟ 'ਚ ਆ ਜਾਂਦੇ ਨੇ, ਐਚ ਡੀ ਵਿਜ਼ਨ 'ਚ ਨੇ ਹੈਗੀਆਂ ਮੇਨ ਤਾਂ ਇਹ।
ਇਹ ਇਹ ਕਿੰਨੇ ਰੁਪਏ ਦਾ ਸੈੱਟ ਆ ਇਹ ਬਈ?
ਇਹ ਇਹ ਇੰਪੋਰਟਡ ਹੁੰਦੀਆਂ ਨੇ ਵੀਰੇ, ਲੋਕਲ ਨਹੀਂ ਹੈਗੀਆਂ। ਇਹ ਸਿਰਫ ਆਪਾਂ ਢਾਈ ਸੌ ਦਾ ਦਿੰਦੇ ਹੈਗੇ।
ਹੂੰ ਹੂੰ। ਇਹ ਵੀ ਸਿਰਫ ਢਾਈ ਸੌ ਰੁਪਏ ਦਾ ਸੈੱਟ ਆ ਇਹ, ਦੇਖ ਸਕਦੇ ਹੋ, ਇਹ ਵੀ ਤੁਸੀਂ ਮੰਗਵਾ।
ਹਾਂ, ਜੇ ਕਿਸੇ ਨੇ ਪਾਰਸਲ ਕਰਾਉਣਾ ਉਹਦੇ ਆਪਾਂ ਪੰਜਾਹ ਕੁ ਰੁਪਏ ਐਕਸਟਰਾ ਹੁੰਦੇ ਨੇਗੇ।
ਠੀਕ ਆ।
ਇਹ 'ਤੇ ਮਿਹਨਤ ਬਾਹਲੀ ਹੁੰਦੀ ਹੈਗੀ ਭੇਜਣ ਕਰਨ ਦੀ, ਕਿਉਂਕਿ ਜਿਹੜਾ ਨਾੜ ਜਿਹੜਾ ਡੱਬਾ ਹੁੰਦਾ ਇਹ ਥੋੜ੍ਹਾ ਹਲਕਾ ਹੁੰਦਾ ਗਾ, ਇਹਨੂੰ ਆਪਾਂ ਡਾਇਰੈਕਟ ਭੇਜ ਨਹੀਂ ਸਕਦੇ ਹੈਗੇ।
ਕਿਵੇਂ? ਡਾਇਰੈਕਟ ਨਹੀਂ ਭੇਜ ਸਕਦੇ।
ਇਹਨੂੰ ਇੱਦਾਂ ਪੈਕਿੰਗ ਕਰਕੇ ਤੋਰਾਂਗੇ ਜਿਵੇਂ ਆਰਡਰ ਤਿਆਰ ਪਿਆ ਹੈਗਾ।
ਹੂੰ। ਟੁੱਟਦਾ ਨਹੀਂ ਇਹ।
ਹਾਂ, ਇਹਦੇ ਮਿਹਨਤ ਬਾਹਲੀ ਆਉਂਦੀ ਵੀਰੇ, ਚੇਪੀ ਅਤੇ ਗੱਤਾ ਬਹੁਤ ਲੱਗਦਾ ਗਾ।
ਸਹੀ ਗੱਲ, ਪੰਜ ਸੱਤ ਰੁਪਏ ਖਰਚਾ ਆ ਜਾਂਦਾ ਯਾਨੀ ਕਿ।
ਹਾਂ, ਮਤਲਬ ਮਿਹਨਤ ਬਾਹਲੀ ਹੁੰਦੀ ਇਹ 'ਤੇ, ਖਰਚ ਦਾ ਖਰਚ, ਮਿਹਨਤ ਉਹਦਾ ਜ਼ਿਆਦਾ ਆਉਂਦੀ ਹੈਗੀ ਭੇਜਣ ਕਰਦਾ, ਫਿਰ ਟੁੱਟਦੀ ਨਹੀਂ ਹੈਗੀ ਆਪਣੀ।
ਹੂੰ, ਮਿਹਨਤ ਵਾਲੀ ਟੁੱਟਦੀ ਨਹੀਂ ਹੈਗੀ, ਜ਼ਰੂਰੀ ਹੈ ਨਾ।
ਦੂਸਰੀ ਗੱਲ ਹੋਰ ਵੀ ਹੈਗੀ, ਜੇ ਅਗਰ ਆਪਾਂ ਆਪਣਾ ਤੋਂ ਕੋਈ ਮੰਗਵਾਉਂਦਾ ਹੈ ਨਾ, ਅਗਲਾ ਕਹਿੰਦਾ ਜੀ ਟੁੱਟ ਭੱਜ ਹੁੰਦੀ ਹੈਗੀ।
ਹੂੰ
ਮੈਂ ਉਹਨਾਂ ਨੂੰ ਵੀਰਾਂ ਨੂੰ ਬੇਨਤੀ ਕਰਦਾ ਗਾ, ਪਾਰਸਲ ਖੋਲ੍ਹਣ ਵੇਲੇ, ਠੀਕ ਹੈ ਨਾ, ਉਹਦੀ ਵੀਡੀਓ ਬਣਾ ਲਓ।
ਹੂੰ ਹੂੰ। ਵੀਡੀਓ ਬਣਾ ਲਓ।
ਜੇ ਟੁੱਟ ਭੱਜ ਹੋ ਗਈ ਤਾਂ ਮੈਂ ਤੁਹਾਨੂੰ ਦੁਬਾਰਾ ਭੇਜ ਦੂੰਗਾ, ਉਹ ਮੇਰੀ ਜ਼ਿੰਮੇਵਾਰੀ ਹੈ।
ਹੂੰ ਦੁਬਾਰਾ ਭੇਜ ਦਿਓ। ਠੀਕ ਹੈ ਜੀ,
ਕੋਈ ਵੀ ਪ੍ਰੋਡਕਟ ਹੈ, ਚਾਹੇ ਇਹ ਹੈ ਚਾਹੇ ਕੋਈ ਵੀ ਹੈਗਾ।
ਠੀਕ ਆ। ਇੰਨੀ ਜ਼ਿੰਮੇਵਾਰੀ ਯਾਨੀ ਕਿ ਆਪਣੀ।
ਹਾਂ, ਇਹ ਹੁੰਦਾ ਗਾ। ਉਹ ਮੈਂ ਭੇਜੇ ਨੇ ਵੀਰੇ, ਹੁਣ ਤੱਕ ਆਪਾਂ ਸੌ ਡੇਢ ਸੌ ਇੱਦਾਂ ਟੁੱਟ ਭੱਜ ਹੋਈ ਆਪਣੀ, ਮਾਸਕਾਂ ਦੀ ਵੀ ਹੋਈ ਆ ਇਹ ਵੀ।
ਠੀਕ ਆ, ਹੋ ਜਾਂਦੀ ਹੈ ਜਦੋਂ ਆਪਾਂ ਕੰਮ ਕਰਦੇ ਹਾਂ ਨਾ।
ਹਾਂਜੀ,
ਦੇਖੋ ਮਾਸਕ ਦੀ ਗੱਲਬਾਤ ਕਰੀਏ, ਆਪਣੇ ਲਈ ਹੈਗੇ ਨੇ ਇਸ ਟਾਈਮ ਜਾਂ ਫਿਰ ਨਹੀਂ?
ਮਾਸਕ ਹੈਗਾ ਵੀਰੇ, ਪਿਆ ਗਿਆ ਅੰਦਰ ਪਿਆ ਗਏ,
ਉਹ ਦਿਖਾਇਓ ਮਾੜਾ ਜਿਹਾ ਇੱਕ ਨਾ, ਆਪਾਂ ਵਿੱਚ ਦਿਖਾ ਦਈਏ। ਲੈ ਵੀ ਤੁਹਾਨੂੰ ਮਾਸਕ ਦਿਖਾਉਣੇ ਹੈਗੇ, ਆਪਾਂ ਬਣੇ ਰਹੋ।
ਮੈਂ ਲਿਆਉਣਾ। ਹਾਂਜੀ
ਲੈ ਵੀ ਇਹ ਆ ਗਏ ਜੀ ਉਹ ਮਾਸਕ ਹਨਾ,
ਹਾਂਜੀ, ਇਹ ਨਾਈਟ ਵਿਜ਼ਨ 'ਚ ਆ ਜਾਂਦਾ ਵੀਰੇ।
ਇਹ ਨਾਈਟ ਵਿਜ਼ਨ ਚ ਆ ਜਾਂਦਾ ਹੈ।
ਹਾਂ, ਜਿਵੇਂ ਇਹ ਰਾਤ ਨੂੰ ਡਰਾਈਵ ਕਰਨਾ ਉਹਦੇ ਵਾਸਤੇ ਹੁੰਦੀ ਹੈ।
ਠੀਕ। ਹੂੰ ਇਹ ਕਿਵੇਂ ਵਿੱਚ ਸਿਲਵਰ ਜਿਹਾ?
ਇਹ ਸਿਲਵਰ ਆ ਜਾਂਦਾ ਜੀ। ਬਸ ਇਹ 'ਚ ਅੱਖਾਂ ਨਹੀਂ ਦੀਂਦੀਆਂ ਬੰਦੇ ਦੀਆਂ।
ਅੱਛਾ, ਬੰਦੇ ਦੇ ਅੱਖਾਂ ਨਹੀਂ ਦੀਆਂ ਹੈਗੀਆਂ।
ਹਾਂ, ਇਸੇ ਤਰ੍ਹਾਂ ਆ ਜਾਂਦਾ ਗਾ।
ਠੀਕ ਆ, ਜਿਵੇਂ ਖੜੀ ਖੁੜੀ ਹੋਵੇ ਅੱਖ, ਉਹ ਫਿਰ ਦੀਦੀ ਨਹੀਂ ਹੈਗੀ ਵੀ ਕੀ ਗੱਲ ਬਾਤ ਹੈ।
ਹਾਂ ਹਾਂ ਹਾਂ, ਤੇ ਆਹ ਕਾਲੇ 'ਚ ਆ ਜਾਂਦਾ ਜੀ, ਇਹ ਧੁੱਪ ਵਾਸਤੇ ਹੁੰਦਾ ਗਾ ਸਾਰੇ।
ਇਹ ਕਾਲੇ ਚ ਆ ਜਾਂਦਾ। ਲੈ ਵੀ ਦੇਖ ਸਕਦੇ ਹੋਗੇ, ਤਿੰਨ ਚਾਰ ਤਰ੍ਹਾਂ ਦੇ ਮਾਸਕ ਆ ਗਏ ਬਾਈ।
ਆਹ ਰੇਨਬੋ ਕਲਰ ਦਾ ਆ ਜਾਂਦਾ ਜੀ। ਹੂੰ, ਇਹ ਪ੍ਰੀਮੀਅਮ ਕੁਆਲਿਟੀ ਹੈ ਵੀਰੇ, ਹਲਕੀ 'ਚ ਨਹੀਂ ਆਉਂਦਾ, ਇਹ ਪ੍ਰੀਮੀਅਮ ਕੁਆਲਿਟੀ 'ਚ ਆਉਂਦਾ ਗਾ।
ਅੱਛਾ, ਠੀਕ ਆ।
ਇੱਕ ਹਲਕੀ 'ਚ ਆਉਂਦਾ ਗਾ, ਉਹ ਥੋੜ੍ਹਾ ਜਿਹਾ ਸਸਤਾ ਹੁੰਦਾ ਗਾ।
ਇਹ ਕਿੰਨੇ ਰੁਪਈਆਂ ਦੇ ਨੇ ਬਾਈ?
ਇਹ ਸਿਰਫ ਵੀਰੇ ਦੋ ਕੁ ਸੌ ਰੁਪਏ ਦਾ ਗਾ।
ਲੈ ਵੀ ਸਿਰਫ ਦੋ ਸੌ ਰੁਪਏ ਦਾ ਮਾਸਕ ਆ ਬਾਈ, ਇਹ ਵੀ ਤੁਸੀਂ ਲੈ ਕੇ ਜਾ ਸਕਦੇ ਹੋਗੇ।
ਹੂੰ, ਪਰ ਕੁਆਲਿਟੀ ਪ੍ਰੀਮੀਅਮ ਹੈ ਇਹਦੀ, ਹਲਕੀ ਨਹੀਂ ਗੀ।
ਹਾਂ ਲੈ ਵੀ ਕਿਉਂਕਿ ਹੁਣ ਬਾਈ ਜਿਹੜਾ ਗਰਮੀ ਵਾਲਾ ਸੀਜ਼ਨ ਹੈਗਾ ਬਈ, ਕੰਮ ਆਊ ਨਾ ਇਹ।
ਹੂੰ, ਮੱਖੀ ਮੱਛਰ ਧੂੜ ਨਹੀਂ ਪੈਂਦੀ ਬਾਈ।
ਮੱਖੀ ਮੱਛਰ ਧੂੜ ਤੇ ਮੇਨ ਗੱਲ ਆ ਵੀ ਤੁਹਾਡਾ ਜਿਹੜਾ ਫੇਸ ਹੈਗਾ ਉਹ ਕਾਲਾ ਹੋਣ ਤੋਂ ਬਚਾਊਗਾ। ਹੁਣ ਧੁੱਪ ਜ਼ਿਆਦਾ ਪੈਂਦੀ ਹੁੰਦੀ ਹੈ, ਭਰਿੰਡਾਂ ਬਹੁਤ ਆਉਣਗੀਆਂ ਬਈ।
ਹਾਂ, ਉਹ ਤੋਂ ਭਰਿੰਡਾ ਬਹੁਤ ਆਉਣਗੇ ਹੁਣ, ਭਰਿੰਡਾ ਭਰਿੰਡਾ ਤੋਂ ਵਧੀਆ ਨਿਜਾਤ ਦਵਾਉਂਦਾ ਇਹ।
ਸਹੀ ਗੱਲ ਆ। ਲੈ ਵੀ ਮਿੱਤਰੋ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ ਬਈ, ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਪ੍ਰੋਡਕਟ ਜਿਹੜਾ ਘਰੇ ਬੈਠੇ ਮੰਗਵਾ ਸਕਦੇ ਹੋਗੇ।
ਹੂੰ,
ਤੇ ਜੇ ਬਈ ਇੱਥੇ ਆਉਣਾ ਹੋਵੇ ਕਿਸੇ ਨੇ ਹਰਮੇਸ਼?
ਹਾਂ, ਆਪਣਾ ਪਿੰਡ ਲੌਂਗ ਵਾਲਾ ਬਾਈ, ਜ਼ਿਲ੍ਹਾ ਸੰਗਰੂਰ, ਠੀਕ ਆ।
ਹਾਂਜੀ, ਠੀਕ ਆ।
ਆਪਣੇ ਜਿਹੜਾ ਘਰ ਦਾ ਪਤਾ ਗਾ, ਨੇੜੇ ਨਹਿਰੀ ਕੋਠੀ, ਸਿੱਧ ਸਮਾਧਾ ਰੋਡ, ਪਿੰਡੀ ਕੇਹਰ ਸਿੰਘ ਵਾਲੇ ਨੂੰ ਰਾਹ ਜਾਂਦਾ ਗਾ, ਉੱਥੇ ਆਪਣਾ ਘਰ ਹੈ ਜੀ।
ਹੂੰ ਠੀਕ ਆ ਜੀ, ਠੀਕ ਆ,
ਹਾਂ ਜੀ, ਮੇਰਾ ਨਾਮ ਹਰਮੇਸ਼ ਸਿੰਘ ਆ, ਪਿੰਡ ਲੌਂਗ ਵਾਲਾ। ਮੋਬਾਈਲ ਨੰਬਰ ਹੈ ਜਿਹੜਾ ਅਠਾਨਵੇਂ ਸੱਤ ਬਿਆਸੀ ਚੌਂਤੀ ਨੌ ਸੌ ਉਣੰਜਾ ਜੀ।
ਠੀਕ ਆ ਬਈ, ਧੰਨਵਾਦ ਜੀ। ਲਓ ਬਈ ਮਿੱਤਰੋ, ਚੱਕ ਲਓ ਫੋਨ, ਸਕਰੀਨ ਦੇ ਉੱਪਰ ਨੰਬਰ ਹੈਗਾ ਤੇ ਮੰਗਵਾ ਸਕਦੇ ਹੋ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ ਦੱਬ ਕੇ। ਧੰਨਵਾਦ ਜੀ।
ਧੰਨਵਾਦ।